ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਕਾਲਾ ਬੂਲਾ ਬਿੰਨੜ ਫਾਰਮ ਤੇ, ਹਨਾ ਬਾਈ?
ਹਾਂਜੀ।
ਸੁਖਵਿੰਦਰ ਸਿੰਘ ਆ ਬਾਈ ਆਪਣਾ ਨਾਂ, ਹਨਾ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਇਹ ਪਨੀਰੀ ਦਾ ਕੰਮ ਕਰਦਿਆਂ ਨੂੰ?
ਪਨੀਰੀ ਦਾ ਵੀਰੇ ਸਾਡੇ ਤਾਂ ਪਹਿਲਾਂ ਤੀਜੀ ਪੀੜ੍ਹੀ ਚ ਆ ਹੁਣ।
ਅੱਛਾ, ਕਿਹੜੀ ਕਿਹੜੀ ਪਨੀਰੀ ਆਪਾਂ ਤਿਆਰ ਕਰਦੇ ਆ ਬਾਈ?
ਹਾਂ। ਪਨੀਰੀ ਸਾਡੇ ਲਈ ਪੰਜਾਬ ਨਰੋਆ, L28 ਹੈਗੀ। ਤੇ ਹੋਰ ਮਿਰਚ ਸਾਹਿਬਾਂ ਵੀਰ ਜੀ ਤੇ CH27, ਟਮਾਟਰ ਦੀ ਬਤਾਊਂ, ਬੈਂਗਣੀ, ਹੋਰ ਸਾਰਾ ਕੁਝ ਬੇਲਾਂ ਬੂਲਾਂ।
ਅੱਛਾ ਅੱਛਾ ਬਾਈ। ਅੱਛਾ, ਲਗਭਗ ਹਰ ਇੱਕ ਤਰ੍ਹਾਂ ਦੀ ਪਨੀਰੀ ਆਪਣੇ ਕੋਲੋਂ ਮਿਲ ਜਾਂਦੀ ਹੈ, ਚਾਹੇ ਮਿਰਚ ਵਗੈਰਾ ਦੀ ਲੈ ਲੈ, ਕਿਸੇ ਵੀ ਤਰ੍ਹਾਂ ਦੀ, ਹਨਾ?
ਹਾਂਜੀ ਹਾਂ, ਸਾਰਾ ਕੁਝ ਮਿਲਦਾ ਜੀ, ਚਾਹੇ ਕੁਛ ਮਰਜ਼ੀ ਲੈ ਲਓ ਵੀਰੇ। ਹਾਂ ਹਾਂ।
ਤੇ ਆਪਾਂ ਬਾਈ ਅੱਜ ਪਹੁੰਚੇ ਸੀਗੇ ਕਾਲਾ ਬੂਲਾ ਲੋਕੇਸ਼ਨ ਆ। ਬਾਕੀ ਸਿਰੇ ਸਾਡੇ ਬਾਪੂ ਜੀ ਇੱਧਰਲੀ ਸਾਈਡ ਪਨੀਰੀ ਪੱਟ ਰਹੇ ਨੇ, ਉਹਨਾਂ ਨੂੰ ਪੁੱਛਦੇ ਆ ਵੀ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਆ ਬਾਈ ਤੋਂ ਪਨੀਰੀ ਲੈ ਕੇ ਜਾਂਦਿਆਂ ਨੂੰ ਜੀ? ਬਾਬਾ ਜੀ,
ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ?
2-3 ਸਾਲ ਹੋ ਗਏ ਜੀ।
ਅੱਛਾ, ਕਿਵੇਂ ਰਹਿੰਦੀ ਹੈ ਬਾਈ ਪਿਆਜ਼?
ਪੂਰਾ ਵਧੀਆ ਰਿਜ਼ਲਟ ਆ ਜੀ।
ਅੱਛਾ, ਖਰਾਬ ਖਰੂਬ ਤਾਂ ਨਹੀਂ ਹੁੰਦਾ ਬਾਈ?
ਨਾ, ਨਿਸਰਦਾ ਹੀ ਨਹੀਂ ਜੀ,
ਨਾ, ਨਹੀਂ ਜੀ, ਖਰਾਬ ਨਹੀਂ ਹੁੰਦਾ, ਨਿਸਰਦਾ ਨਹੀਂ ਹੈਗਾ।
ਹੈ, ਨਿਸਰਦਾ ਨਹੀਂ ਹੈਗਾ ਜੀ?
ਨਿਸਰਦਾ ਨਹੀਂ ਹੈਗਾ।
ਨਹੀਂ ਨਿਸਰਦਾ।
ਨਾ ਨਾ, ਨਿਸਰਦਾ ਨਹੀਂ। ਸਾਡੇ ਹਜੇ 20-25 ਦਿਨ ਹੋਏ ਮੁੱਕਾਂ ਨੂੰ, ਇੱਕ ਵੀ ਭੂੰਕ ਨਹੀਂ ਕੱਢੀ, ਇੱਕ ਵੀ ਭੂੰਕ, ਜਮਾ ਲਾਲ ਗੱਠੇ।
ਅੱਛਾ, ਆਹ ਸਾਡੇ ਬਜ਼ੁਰਗ ਨਾ ਅੱਜ ਪਨੀਰੀ ਪੱਟੀ ਆ। ਅੱਛਾ ਜੀ, ਠੀਕ ਹੈ। ਅੱਛਾ ਜੀ, ਇਹ ਕਿਹੜੀ ਪੱਟ ਰਹੇ ਹੋ ਤੁਸੀਂ ਪਨੀਰੀ ਜੀ?
ਹਾਂ ਹਾਂ। ਇਹ ਜੀ ਜਿਹੜੀ ਆਪਾਂ ਘਰੇ ਰੱਖਣੀ ਹੈ ਲੰਬੇ ਟਾਈਮ।
ਲੰਮੇ ਟਾਈਮ ਵਾਸਤੇ। ਇਹ ਕਿਹੜੀ ਬਾਈ ਦੀ ਬਾਈ ਸੁਖਵਿੰਦਰ?
ਹਾਂਜੀ ਹਾਂਜੀ।
ਪੰਜਾਬ ਨਰੋਆ ਵੀਰੇ।
ਪੰਜਾਬ ਅੰਦਰੋਂ।
ਪੰਜਾਬ ਨੂੰ ਹੋਗਾ।
ਠੀਕ ਹੈ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਦੇਖ ਲਓ ਭਰਾਵੋ, ਬਹੁਤ ਪਨੀਰੀ ਖੜੀ ਹੈ ਬਾਈ ਕੋਲੇ। ਪਨੀਰੀ ਇੱਕ ਨੰਬਰ ਆ ਗਈ ਸਾਰੀ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਜੇ ਕਿਸੇ ਵੀ ਕਿਸਾਨ ਭਰਾ ਨੂੰ ਪਨੀਰੀ ਦੀ ਲੋੜ ਹੋਵੇ ਤਾਂ ਕਾਲਾ ਬੂਲਾ ਸ਼ੇਰਪੁਰ ਰੋਡ ਦੇ ਲਾਗੇ ਬਿਲਕੁਲ ਬਾਈਆਂ ਦਾ ਫਾਰਮ ਆ, ਉੱਥੋਂ ਆ ਕੇ ਤੁਸੀਂ ਲਿਆ ਸਕਦੇ ਹੋ। ਇੱਧਰਲੀ ਸਾਈਡ ਸਾਡੇ ਬਾਪੂ ਜੀ ਇਹ ਵੀ ਪੱਟੀ ਜਾਂਦੇ ਆ ਅਲੱਗ-ਅਲੱਗ। ਕਿਹੜਾ ਪਿੰਡ ਤੋਂ ਆਏ ਹੋ ਜੀ?
ਹੇੜੀ ਕਹਿੰਦੇ ਹੇੜੀ ਕੇ ਹੇੜੀ ਕੇ।
ਖੇੜੀ ਹੇੜੀ ਕਿਆਂ ਤੋਂ ਜੀ। ਅੱਛਾ ਜੀ, ਕਿੰਨਾ ਕੁ ਟਾਈਮ ਹੋ ਗਿਆ ਬਾਈ ਕੋਲੋਂ ਆਹ ਪਨੀਰੀ ਲਿਆਂਦਿਆਂ ਨੂੰ ਜੀ ਆਪਾਂ ਨੂੰ?
ਇਹਨਾਂ ਨੂੰ ਹੋ ਗਏ 5-6 ਸਾਲ।
5-6 ਸਾਲ ਹੋ ਗਏ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਪਿਆਜ਼ ਦੇ ਵਿੱਚ?
ਨਾ, ਕੋਈ ਦਿੱਕਤ ਨਹੀਂ ਆਉਂਦੀ ਇਹ 'ਚ।
ਅੱਛਾ ਜੀ, ਨਿਸਰ ਦਾ ਨੁਸਰ ਦਾ ਜਿਹੜਾ?
ਨਾ ਨਾ, ਕੁਛ ਨਹੀਂ ਨਸਰਦਾ ਇਹ। ਇਹਦਾ ਵਧੀਆ ਗੰਡਾ ਸਭ ਨੂੰ।
ਅੱਛਾ, ਸਭ ਨੂੰ ਵਧੀਆ ਗੰਡਾ ਜੀ। ਅੱਛਾ ਜੀ, ਕਿੰਨਾ ਕੁ ਥਾਂ ਲਾਉਣੇ ਬਾਪੂ ਜੀ ਅਸੀਂ
ਅਸੀਂ ਲਾ ਲੈਣੇ ਆ ਵਾ ਖਾਣ ਪੀਣ ਜੋਗਾ 5-4 ਵਿਸਵੇ ਥਾਂ।
ਖਾਣ ਪੀਣ ਜੋਗਾ? ਅੱਛਾ ਅੱਛਾ, ਵੀ ਹਰ ਸਾਲ ਇੱਥੇ ਹੀ ਲੈ ਕੇ ਜਾਂਦੇ ਹੋ?
ਇੱਥੇ ਲੈ ਕੇ ਜਾਂਦੇ ਹਾਂ।
ਅੱਛਾ ਬਾਈ, ਅੱਛਾ ਅੱਛਾ। ਹੋਰ ਵੀ ਪਨੀਰੀਆਂ ਲੈ ਕੇ ਜਾਂਦੇ ਹੋ ਬਾਈ ਕੋਲੋਂ ਵੀ ਕੱਲੀ ਗੰਢਿਆਂ ਦੀ ਲੈ ਕੇ ਜਾਂਦੇ ਹੋ?
ਨਾ, ਕੱਲੀ ਗੰਡੇ ਲੈ ਕੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ। ਤੇ ਦੇਖ ਲਓ ਭਰਾਵੋ, ਬਹੁਤ ਸੋਹਣੀ ਪਨੀਰੀ ਆ, ਕੋਈ ਵਿੱਚ ਮੰਨ ਵੀ ਕੋਈ ਬਾਹਲੇ ਕੰਡਾ ਵੀ ਹੈ ਨਹੀਂ, ਸਾਫ ਆ ਬਹੁਤ। ਤੇ ਬਾਕੀ ਰੇਟ ਵੀ ਬਾਈ ਦਾ ਜਾਇਜ਼ ਆ, 30 ਰੁਪਏ ਹੱਥ ਹੈਗਾ। ਤੇ ਇੱਧਰਲੀ ਸਾਈਡ ਬਾਈ ਪੱਟੀ ਜਾਂਦੇ ਆ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ।
ਠੀਕ ਆ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਕਰਮਗੜ੍ਹ ਆ ਬਾਈ।
ਕਰਮਗੜ੍ਹ ਆ ਜੀ।
ਕਰਮਗੜ੍ਹ। ਕਿੰਨਾ ਕੁ ਟਾਈਮ ਹੋ ਗਿਆ ਬਾਈ ਕੋਲੋਂ ਪਨੀਰੀ ਲਿਆਂਦਿਆਂ ਨੂੰ?
ਹੋ ਗਏ ਬਾਈ 6-7 ਸਾਲ ਹੋ ਗਏ।
ਅੱਛਾ, ਕਿਸੇ ਤਰ੍ਹਾਂ ਦੀ ਦਿੱਕਤ ਕੋਈ ਨਹੀਂ ਆਉਂਦੀ ਬਾਈ?
ਨਹੀਂ ਨਾ ਬਾਈ, ਕੋਈ ਨਹੀਂ ਗੰਡਾ।
ਨਾ ਨਾ, ਗੰਢਾ ਹੀ ਬਾਹਲਾ ਵਧੀਆ ਨਿਕਲਦਾ ਤਾਂ ਬਣਦੇ ਹੀ ਬਾਹਲੇ ਵੱਡੇ ਵੱਡੇ ਨੇ ਗੰਢੇ।
ਅੱਛਾ, ਇੱਕ ਕਹਿੰਦੇ ਖਰਾਬ ਖਰੂਬ ਹੋ ਜਾਂਦੇ, ਇਹਨਾਂ ਦੇ ਵਿੱਚ ਕੋਈ ਖਰਾਬ ਖਰੂਬ ਹੋਣ ਵਾਲੀ ਸਮੱਸਿਆ?
ਨਾ ਨਾ, ਇਹ 'ਚ ਕੋਈ ਇੱਕ ਗੰਢਾ ਵੀ ਖਰਾਬ ਨਹੀਂ ਹੁੰਦਾ।
ਅੱਛਾ ਅੱਛਾ,
ਜਿੰਨੀ ਲੈ ਗਿਆ ਸਾਰੇ ਡਾਲ ਤਿਆਰ ਹੋਣਗੇ।
ਠੀਕ ਆ ਬਾਈ, ਠੀਕ ਹੈ। ਤੇ ਬਾਈਆਂ ਦਾ ਕੰਮ ਇੱਕ ਨੰਬਰ ਆ ਭਰਾਵੋ। ਬਾਕੀ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਭਰਾ ਜਿਹੜੇ ਕਿਸਾਨ ਇੱਥੇ ਪੱਟੀ ਜਾਂਦੇ ਆ ਪਨੀਰੀ ਨੂੰ, ਤੁਹਾਨੂੰ ਦਿਖਾ ਰਹੇ ਆ। ਤੇ ਜੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਪਨੀਰੀ, ਜਿਵੇਂ ਆਪਣੀ ਮਿਰਚਾਂ ਮੁਰਚਾਂ ਦੀ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਪਨੀਰੀ ਲਿਜਾਣੀ ਹੋਵੇ ਤਾਂ ਬਾਈਆਂ ਦਾ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਇਹ ਸ਼ੇਰਪੁਰ ਰੋਡ ਤੇ ਸਥਿਤ ਆ ਬਾਈ, ਪਿੰਡ ਕਾਲਾ ਬੂਲਾ। ਤੇ ਜੇ ਕਿਸੇ ਵੀ ਕਿਸਾਨ ਭਰਾ ਨੇ ਗੰਢਿਆਂ ਦੀ ਪਨੀਰੀ ਲੈਣੀ ਹੋਵੇ ਤਾਂ ਬਾਈਆਂ ਨਾਲ ਆ ਕੇ ਸੰਪਰਕ ਕਰ ਲਿਓ। 30 ਰੁਪਏ ਹੱਥ ਰੇਟ ਆ ਬਾਈ, ਤੇ ਨੰਬਰ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਧੰਨਵਾਦ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।